Welcome, sir. Please, please come.
A reflection of dedication and the turning reality. Each of these students has proved that with the right guidance, hard work and determination, success is not far away.
Before we begin, let's take a moment to express our heart. We have come to one of the most anticipated and successful.
Please come.
I request Principal Ma'am, Respected Director Ma'am, please come on stage. Students, my friends, please come on stage. Clap, guys.
Now I would like to invite Shruti, M B B S from Adesh Medical College.
Shruti, M B B S, Adesh Medical College, Bathinda.
Now I would like to invite Khushbir Kaur, N I T from Jalandhar.
A huge round of applause. Symbiosis Skills and Professional University, Pune. Also, they a huge round, round of applause. Join your hands, please.
Yes, listen please. ਹਾਂਜੀ, yes, listen please.
No science teachers and all. Commerce teachers. Sudesh ma'am, Ram sir.
Sir, ਇੱਥੇ ਆਈ ਕੁਝ ਸਬਜੈਕਟ ਦੀ ਵੀਡੀਓ ਸ਼ਾਰਟ ਜਿਹੀ ਹੈ, that is of three minutes only, ਠੀਕ ਹੈ? ਉਹ ਪਲੀਜ਼ ਸਕਰੀਨ ਦੇ ਉੱਪਰ ਤੇ ਤੁਸੀਂ ਦੇਖੋਗੇ ਕੀ ਕੀ ਸਕੂਲ ਅੱਗੇ।
ਕਵਰ ਹੋ ਜਾਏਗੀ ਸਾਰੀ। ਘੱਟ ਤਾਂ ਫਿਰ ਲਾਓ।
ਮੈਂ ਦੋ ਤਿੰਨ ਚੀਜ਼ਾਂ ਦੱਸਣੀਆਂ, ਜਿਹੜੀਆਂ ਨਵੀਆਂ ਐਡੀਸ਼ਨਸ ਨੇ ਸਾਡੇ, ਉਹ ਵੀ ਦੱਸਣੀਆਂ ਨੇ। ਦੀਵਾਲੀ ਸ਼ੁਰੂ 'ਚ ਇੱਕ ਵਧਾਈ ਦੇ ਦੇਣੀ ਹੈ, ਪਿੱਛੋਂ ਦੀਵਾਲੀ ਦੀ ਵਧਾਈ।
ਸਾਡਾ ਕੋਈ ਸਵਾਲ ਨਹੀਂ ਹੈਗਾ ਵੈਸੇ।
ਨਹੀਂ ਨਹੀਂ, ਤੁਹਾਡੇ ਸਵਾਲ ਦਾ ਆਨਸਰ ਕਰੂੰਗੀ।
ਬਾਅਦ ਚ ਦੇਵਾਂਗੇ, ਲਾਸਟ ਤੇ ਤਾਂ।
ਓਕੇ।
ਕੀ ਬੋਲਦੇ?
ਸਭ ਤੋਂ ਪਹਿਲਾਂ ਅ, ਸਾਰਿਆਂ ਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ। ਅ, ਤੇ ਮੈਂ ਅੱਜ ਇੱਥੇ ਆਨਰਿੰਗ ਸੈਰੇਮਨੀ ਹੈਲਿਕਸ ਆਕਸਫੋਰਡ ਸਮਾਰਟ ਸਕੂਲ ਨੇ ਜਿਹੜੇ ਦੋ ਹਜ਼ਾਰ ਪੱਚੀ ਦੇ ਸਟੂਡੈਂਟਸ ਅਲੱਗ-ਅਲੱਗ ਪ੍ਰੋਫੈਸ਼ਨਲ ਡਿਗਰੀਜ਼ ਦੇ ਵਿੱਚ ਇੰਡੀਆ ਲੈਵਲ ਦੇ ਕਾਲਜਸ ਦੇ ਵਿੱਚ ਜਿਨ੍ਹਾਂ ਦੇ ਐਡਮਿਸ਼ਨ ਹੋਏ ਨੇ, ਅਸੀਂ ਉਹ ਯੂਨੀਵਰਸਿਟੀਜ਼ ਤੇ ਕਾਲਜਸ ਦੇ ਬੱਚਿਆਂ ਦੀ ਆਨਰਿੰਗ ਸੈਰੇਮਨੀ ਰੱਖੀ ਹੈ। ਸਾਡੇ ਇਸ ਵਾਰ ਛੇ ਸਟੂਡੈਂਟਸ ਦੀ ਐਮ ਬੀ ਬੀ ਐਸ 'ਚ ਐਡਮਿਸ਼ਨ ਹੋਈ ਹੈ ਔਰ ਇੱਕ ਬੱਚੇ ਦੀ ਬੀ ਡੀ ਐਸ 'ਚ ਐਡਮਿਸ਼ਨ ਹੋਈ ਹੈ, ਤਿੰਨ ਬੱਚਿਆਂ ਦੀ ਆਈ I T India ਦੇ ਵਿੱਚ ਐਡਮਿਸ਼ਨ ਹੋਈ ਹੈ ਔਰ ਚਾਰ ਬੱਚਿਆਂ ਦੀ ਐਨ ਆਈ ਟੀਜ਼ ਦੇ ਵਿੱਚ ਐਡਮਿਸ਼ਨ ਹੋਈ ਹੈ। ਦੋ ਬੱਚੇ ਸੀ ਏ ਕਰ ਰਹੇ ਨੇ ਪੂਨੇ ਯੂਨੀਵਰਸਿਟੀਜ਼ ਦੇ ਵਿੱਚ ਤੇ ਇਸ ਤੋਂ ਬਿਨਾਂ ਲਾਅ ਦੇ ਵਿੱਚ ਪੀ ਯੂ, ਡੀ ਯੂ ਕੈਂਪਸ ਤੇ ਰਾਜੀਵ ਗਾਂਧੀ ਕਾਲਜ ਆਫ ਲਾਅ ਦੇ ਵਿੱਚ ਵੀ ਸਾਡੇ ਬੱਚਿਆਂ ਦਾ ਦਾਖਲਾ ਹੋਇਆ। ਸੋ ਮੈਂ ਸਾਰੇ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਵਧਾਈ ਦਿੰਦੀ ਹਾਂ ਕਿ ਉਹ ਇਸ ਸਾਡੇ ਪਾਤੜਾਂ ਇੱਕ ਪਛੜੇ ਇਲਾਕੇ ਨੂੰ ਇੰਨੇ ਹੋਣਹਾਰ ਆਫਿਸਰ ਅਤੇ ਪ੍ਰੋਫੈਸ਼ਨਲ ਬੰਦੇ ਜਿਹੜੇ ਨੇ ਇਹ ਸਕੂਲ ਪ੍ਰੋਵਾਈਡ ਕਰ ਰਿਹਾ, ਬ ਬਣਾ ਰਿਹਾ। ਸੋ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੂੰਗੀ ਕਿ ਅੱਜ ਤੱਕ ਇਹ ਸਕੂਲ ਨੇ ਅਰਾਊਂਡ ਥਰਟੀ ਸੈਵਨ ਡਾਕਟਰਸ ਬਣਾ ਦਿੱਤੇ ਨੇ ਅਤੇ ਇਸ ਤੋਂ ਬਿਨਾਂ ਬਾਰਾਂ ਇੰਜੀਨੀਅਰਸ ਨੇ, ਜਿਹੜੇ ਸਿਰਫ ਮੈਂ ਗਵਰਨਮੈਂਟ ਇੰਸਟੀਟਿਊਟਸ ਦੀ ਗੱਲ ਕਰ ਰਹੀ ਹਾਂ ਕਿ ਆਈ I T ਅਤੇ ਐਨ ਆਈ ਟੀਜ਼ ਦੇ ਵਿੱਚ ਨੇ, ਇੰਜੀਨੀਅਰਿੰਗ ਕਰ ਰਹੇ ਨੇ। ਜਿਵੇਂ ਇੱਕ ਲੜਕੀ ਹੈ ਸਾਨੀਆ ਬੰਸਲ, ਉਸਨੇ ਏ ਆਈ ਕਰ ਦੇ ਵਿੱਚ ਇਸ ਸਾਲ ਆਈ I T ਦੇ ਵਿੱਚ ਰੁੜਕੀ ਐਡਮਿਸ਼ਨ ਲਈ ਹੈ। ਸੋ ਇਸ ਇਸ ਤਰੀਕੇ ਨਾਲ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ। ਅਤੇ ਅਸੀਂ ਜਦੋਂ ਮਤਲਬ ਮੈਂ ਇਹ ਕਹਿਣਾ ਚਾਹੂੰਗੀ ਕਿ ਇਸ ਵਾਰ ਮੈਨੂੰ ਇੱਕ ਮੌਕਾ ਮਿਲਿਆ, ਸਿੰਗਾਪੁਰ ਸਾਨੂੰ ਐਨ ਆਈ ਦੇ ਦੌਰਾਨ ਚਾਲੀ ਪ੍ਰਿੰਸੀਪਲ ਸੀਗੇ ਅਸੀਂ ਇੰਡੀਆ ਤੋਂ, ਜਿਸ 'ਚ ਦੋ ਪੰਜਾਬ ਦੇ ਪ੍ਰਿੰਸੀਪਲ ਸੀਗੇ। ਅਸੀਂ ਸਾਰੇ ਉੱਥੇ ਇਕੱਠੇ ਹੋਏ ਅਤੇ ਉੱਥੇ ਸਾਡਾ ਇੱਕ ਸੈਮੀਨਾਰ ਸੀ, ਕਿਉਂਕਿ ਨੈਸ਼ਨਲ ਲੈਵਲ 'ਤੇ ਬਹੁਤ ਸਾਰੀਆਂ ਨਵੀਆਂ ਟੀਚਿੰਗ ਟੈਕਨੀਕਸ ਨੂੰ ਦੱਸਣ ਵਾਸਤੇ ਇਹ ਮੀਟਿੰਗ, ਇਹ ਕਾਨਫਰੰਸ ਰੱਖੀ ਗਈ ਸੀ, ਜਿਸ 'ਚ ਮੈਂ ਪਾਰਟੀਸਪੇਟ ਕੀਤਾ। ਅਤੇ ਜਦੋਂ ਮੈਂ ਉੱਥੇ ਆਪਣੀ ਇੰਟਰੋਡਕਸ਼ਨ ਦਿੱਤੀ ਕਿ ਮੈਂ ਇੱਕ ਬੈਕਵਰਡ ਏਰੀਆ ਦੇ ਵਿੱਚ ਸਾਡਾ ਸਕੂਲ ਹੈ ਅਤੇ ਅਸੀਂ ਇੱਥੇ ਚਾਲੀ ਦੇ ਕਰੀਬ ਡਾਕਟਰ ਬਣਾ ਚੁੱਕੇ ਹਾਂ ਅਤੇ ਵੀਹ ਪੱਚੀ ਸਾਡੇ ਬੱਚੇ ਜਿਹੜੇ ਨੇ ਉਹ ਇੰਜੀਨੀਅਰ ਐਨ ਆਈ ਟੀਜ਼ ਜਾਂ ਆਈ ਆਈ ਟੀਜ਼ ਅਤੇ ਹੋਰ ਟੋਪ ਕਾਲਜਿਸ ਦੇ ਵਿੱਚ ਕਰ ਰਹੇ ਨੇ, ਤਾਂ ਜਿੰਨੇ ਵੀ ਉੱਥੇ ਪ੍ਰਿੰਸੀਪਲ ਅਤੇ ਸਿੰਗਾਪੁਰ ਐਨ ਆਈ ਦੇ ਪਰਸਨ ਸੀਗੇ, ਸਾਰਿਆਂ ਨੇ ਖੜ੍ਹੇ ਹੋ ਕੇ ਸਟੈਂਡਿੰਗ ਓਵੇਸ਼ਨ ਦਿੱਤੀ। ਤਾਂ ਮੈਨੂੰ ਇਹ ਗੱਲ 'ਚ ਬਹੁਤ ਮਾਣ ਫਖਰ ਹੈ ਸਾਡੇ ਵਾਸਤੇ ਕਿ ਅਸੀਂ ਇੱਕ ਪਛੜੇ ਇਲਾਕੇ ਦੇ ਵਿੱਚ ਐਡੇ ਅਫਸਰ ਬਣਾਉਣ ਦੇ ਪਰਮਾਤਮਾ ਨੇ ਸਾਨੂੰ ਕਾਬਿਲ ਕੀਤਾ। ਸੋ ਉਸ ਤੋਂ ਬਾਅਦ ਅਸੀਂ ਕੁਛ ਨਵੀਆਂ ਐਡੀਸ਼ਨਸ, ਕਿਉਂਕਿ ਸਕੂਲ ਜਿਹੜਾ ਹੈ ਜੇ ਅਸੀਂ ਉਹਨੂੰ ਉਸੇ ਪੈਟਰਨ ਨਾਲ ਚਲਾਉਂਦੇ ਰਵਾਂਗੇ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ। ਤਾਂ ਹੁਣ ਅੱਜ ਮੈਂ ਕੌਫੀ ਵਿਦ ਪ੍ਰਿੰਸੀਪਲ ਅਸੀਂ ਇੱਕ ਪ੍ਰੋਗਰਾਮ ਰੱਖਿਆ ਅਤੇ ਬੱਚਿਆਂ ਦੇ ਨਾਲ ਕੌਫੀ ਪੀਤੀ। ਉਹ ਇਸ ਕਰਕੇ ਕਿਉਂਕਿ ਉਹ ਬੱਚੇ ਵੀ ਅੱਜ ਪ੍ਰੋਫੈਸ਼ਨ ਅਲੱਗ-ਅਲੱਗ ਪ੍ਰੋਫੈਸ਼ਨਸ ਦੇ ਵਿੱਚ ਨੇ ਅਤੇ ਡਿਗਰੀਜ਼ ਕਰ ਰਹੇ ਨੇ, ਤਾਂ it means ਕਿ ਉਹ ਵੀ ਸਾਡੇ ਬਰਾਬਰ ਹੀ ਅੱਜ ਅਸੀਂ ਉਹਨਾਂ ਨੂੰ ਸਮਝਦੇ ਹਾਂ, ਕਿਉਂਕਿ ਉਹ ਵੀ ਪ੍ਰੋਫੈਸ਼ਨਲ ਡਿਗਰੀਜ਼ ਹੋਲਡ ਕਰਦੇ ਨੇ। ਸੋ ਅਸੀਂ ਉਹ ਬੱਚੇ ਜਿੰਨੇ ਵੀ ਸਾਡੇ ਸਟੂਡੈਂਟਸ ਨੇ, ਮਤਲਬ ਇਹ ਬੱਚਿਆਂ ਲਈ ਇੱਕ ਨਵੀਂ ਐਡੀਸ਼ਨ ਮੈਂ ਦੀਵਾਲੀ ਦੇ ਸ਼ੁਭਕਾਮਨਾਵਾਂ ਦੇ ਨਾਲ ਨਾਲ ਇੱਕ ਗਿਫਟ ਦੇਣ ਜਾ ਰਹੇ ਹਾਂ ਅਸੀਂ ਪਾਤੜਾਂ ਨਿਵਾਸੀਆਂ ਨੂੰ ਕਿ ਅਸੀਂ ਇੱਥੇ ਨਵਾਂ ਪਲੇਵੇ ਸਕੂਲ ਬਣਾਉਣ ਜਾ ਰਹੇ ਹਾਂ। ਉਹ ਪਲੇਵੇ ਸਕੂਲ ਜਿਹੜਾ ਫੋਰਨ ਟੈਕਨੀਕਸ ਦੇ ਉੱਤੇ ਉਹਦੇ 'ਚ ਕੰਮ ਹੋਏਗਾ। ਜਿਵੇਂ ਫੋਰਨ ਦੇ ਵਿੱਚ ਸਕਿੱਲ ਡਿਵੈਲਪਮੈਂਟ, ਬੱਚੇ ਛੋਟੇ ਨੂੰ ਹਰੇਕ ਸਕਿੱਲ ਆਉਣੀ ਚਾਹੀਦੀ ਹੈ, ਉਸ ਦੇ ਉੱਤੇ ਅਸੀਂ ਕੰਮ ਕਰਕੇ ਅਸੀਂ ਇੱਕ ਸੈਪਰੇਟ ਬਿਲਡਿੰਗ ਜਿਹੜੀ ਹੈ ਉਹ ਇਸੇ ਕੈਂਪਸ ਦੇ ਵਿੱਚ ਬਣਾ ਰਹੇ ਹਾਂ। ਅਤੇ ਇਸ ਤੋਂ ਬਿਨਾਂ ਸਕੂਲ ਦੇ ਵਿੱਚ ਜਿਵੇਂ ਅਸੀਂ ਇਹ ਨੋਟ ਕਰਦੇ ਹਾਂ ਕਿ ਆਪਣੇ ਇਸ ਹਰ ਜਿਹੜਾ ਰੀਜਨ ਹੈ, ਇੱਥੇ ਜਾਂ ਤਾਂ ਬਹੁਤ ਸਰਦੀ ਪੈਣ ਲੱਗ ਜਾਂਦੀ ਹੈ ਜਾਂ ਬਹੁਤ ਗਰਮੀ ਪੈਂਦੀ ਹੈ ਅਤੇ ਬੱਚਿਆਂ ਨੂੰ ਬਾਹਰ ਖੇਡਣ ਦਾ ਮੌਕਾ ਨਹੀਂ ਮਿਲਦਾ। ਸੋ ਇੱਕ ਟਰੈਂਪੋਲਿਨ ਪਾਰਕ, ਜੋ ਤੁਸੀਂ ਐਂਟਰ ਕੀਤੇ ਹੋ ਰਾਈਟ ਸਾਈਡ 'ਤੇ, ਇੱਕ ਅੰਡਰ ਕੰਸਟਰਕਸ਼ਨ ਬਿਲਡਿੰਗ ਹੈ ਜਿਹੜੀ ਕਿ ਅਸੀਂ ਵਿਦਇਨ ਟੂ ਮੰਥਸ ਹੀ ਖੜ੍ਹੀ ਕੀਤੀ ਹੈ। ਸੋ ਇਸ ਬਿਲਡਿੰਗ ਦੇ ਵਿੱਚ ਅਸੀਂ ਟਰੈਂਪੋਲਿਨ ਪਾਰਕ ਬਣਾਵਾਂਗੇ ਜਿਹੜਾ ਕਿ ਬੱਚਿਆਂ ਨੂੰ ਫਿਜ਼ੀਕਲੀ ਫਿਟ ਰੱਖੇਗਾ, ਤਾਂ ਕਿ ਜਿਹੜੇ ਬੱਚੇ, ਜਿਵੇਂ ਇਹ ਜਿਹੜੇ ਪਾਰਕਸ ਨੇ ਉਹਦੇ 'ਚ ਜੰਪਿੰਗ ਹੁੰਦੀ ਹੈ ਜਿਹਦੇ ਨਾਲ ਹਾਈਟ ਇਨਕਰੀਜ਼ ਹੁੰਦੀ ਹੈ, ਜਾਂ ਸਕਿੱਲ ਬੇਸਡ ਟੀਚਿੰਗਸ ਲਈ ਇਹ ਪਾਰਕ ਹੁੰਦੇ ਨੇ। ਸੋ ਇਹ ਸਾਰਾ ਇਨਡੋਰ ਰਹੇਗਾ ਅਤੇ ਫੁੱਲੀ ਏ ਸੀ ਰਹੇਗਾ। ਔਰ ਜਿਹੜਾ ਸਕੂਲ ਹੈ ਉਸ ਦੀ ਬਿਲਡਿੰਗ ਦਾ ਵੀ ਅਸੀਂ ਤੁਹਾਨੂੰ ਜਲਦੀ ਹੀ ਸ਼ੇਅਰ ਕਰਾਂਗੇ ਸਾਰੀ ਡਿਟੇਲ। ਔਰ ਉਸ ਤੋਂ ਬਾਅਦ ਸਾਡਾ ਇੱਕ ਆਡੀਟੋਰੀਅਮ ਵੀ ਅਸੀਂ, ਜਿਸ ਦੀ ਸਕੂਲ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ, ਉਹ ਵੀ ਟੋਪ ਦੇ ਉੱਪਰ ਅਸੀਂ ਆਡੀਟੋਰੀਅਮ ਵੀ ਬਣਾ ਦਿੱਤਾ ਅਤੇ ਇਹ ਉਹਨੂੰ ਫਰਨਿਸ਼ ਕਰਨ ਲਈ ਸਾਨੂੰ ਟੂ ਥ੍ਰੀ ਮੋਰ ਮੰਥਸ ਚਾਹੀਦੇ ਨੇ। ਅਤੇ ਇਹ ਨਵੀਆਂ ਤਿੰਨ ਚੀਜ਼ਾਂ ਆਉਣ ਵਾਲੇ ਸੈਸ਼ਨ ਦੇ ਵਿੱਚ। Thank you very much. ਇੱਕ ਵਾਰੀ ਫੇਰ ਤੋਂ ਮੈਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਸਾਰੇ ਪਾਤੜਾਂ ਨਿਵਾਸੀਆਂ ਨੂੰ, ਅਤੇ ਮੇਰੇ ਵੱਲੋਂ ਉਹ ਬੱਚੇ ਜਿਹੜੇ ਅੱਜ ਸਤਾਈ ਬੱਚੇ ਇੱਥੇ ਔਨਰ ਕੀਤੇ ਗਏ ਨੇ ਅਲੱਗ-ਅਲੱਗ ਪ੍ਰੋਫੈਸ਼ਨਲ ਡਿਗਰੀਜ਼ ਲਈ, ਅਤੇ ਉਹਨਾਂ ਦੇ ਪੈਰੈਂਟਸ ਨੂੰ ਵੀ ਮੈਂ ਵਧਾਈ ਦਿੰਦੀ ਹਾਂ ਕਿ ਉਹਨਾਂ ਦੀ ਮਿਹਨਤ ਅਤੇ ਸਾਡੀ ਮਿਹਨਤ ਦੇ ਸਦਕਾ ਹੀ ਅੱਜ ਬੱਚੇ ਉੱਥੇ ਪਹੁੰਚ ਪਾਏ ਨੇ। Thank you very much.
ਮੇਰਾ ਨਾਮ ਵਤਨਪ੍ਰੀਤ ਸਿੰਘ ਹੈ ਅਤੇ ਮੈਂ ਇੱਥੋਂ ਲਾੜ ਬੰਜਾਰੇ ਪਿੰਡ ਤੋਂ ਹਾਂ ਅਤੇ ਮੈਂ ਦਾ ਹੈਲਿਕਸ ਆਕਸਫੋਰਡ ਸਕੂਲ ਦੇ ਵਿੱਚ ਸੈਕਿੰਡ ਕਲਾਸ ਤੋਂ ਲੈ ਕੇ ਟਵੈਲਥ ਕਲਾਸ ਦੇ ਵਿੱਚ ਸਟੱਡੀ ਕੰਪਲੀਟ ਕੀਤੀ ਹੈ। ਮੈਂ ਲਾਸਟ ਈਅਰ ਹੀ ਆਪਣੀ ਟਵੈਲਥ ਇੱਥੋਂ ਕੰਪਲੀਟ ਕੀਤੀ ਹੈ ਅਤੇ ਅੱਗੇ ਮੈਂ ਇਸ ਸਕੂਲ ਦੇ ਵਿੱਚੋਂ ਟਵੈਲਥ ਦਾ ਪਟਿਆਲੇ ਦਾ ਟੋਪਰ ਰਿਹਾ with ninety seven point four percent ਅਤੇ ਫਿਰ ਮੈਨੂੰ ਜੇ ਜੇ ਈ ਦੇ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਪੈਕ ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ ਦੇ ਵਿੱਚ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਬੀ ਟੈਕ ਦੀ ਡਿਗਰੀ 'ਚ ਐਡਮਿਸ਼ਨ ਮਿਲੀ ਹੈ ਅਤੇ ਮੈਂ ਸਾਡੇ ਸਕੂਲ ਦਾ ਡਰੈ ਡਾਇਰੈਕਟਰ ਮੈਮ, ਪ੍ਰਿੰਸੀਪਲ ਮੈਮ ਅਤੇ ਸਾਰੇ ਮੈਨੇਜਮੈਂਟ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਪ੍ਰੋਗਰਾਮ ਰੱਖਿਆ ਤਾਂ ਜੋ ਸਾਨੂੰ ਸਨਮਾਨਿਤ ਕੀਤਾ ਜਾ ਜਾ ਸਕੇ ਅਤੇ ਫਿਰ ਫਿਰ ਆਪਣੇ ਟੀ ਟੀ ਟੀਚਰਾਂ ਦੇ ਨਾਲ ਮਿਲਣ ਦਾ ਮੌਕਾ ਮਿਲ ਸਕੇ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਪੜ੍ਹਾਈ ਨੂੰ ਲੈ ਕੇ ਇੱਥੇ ਸਾਰੇ?
ਸਰ, ਇੱਥੇ ਪੜ੍ਹਾਈ ਨੂੰ ਲੈ ਕੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਨੇ ਅਤੇ ਇੱਥੋਂ ਦੇ ਜਿਹੜੇ ਟੀਚਰ ਨੇ ਉਹਨਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਦਾ ਐਕਸਪੀਰੀਅੰਸ ਹੈ ਅਤੇ ਜੋ ਜੋ ਇੱਥੋਂ ਦਾ ਬੱਚੇ ਨੂੰ ਫਰੈਂਡ ਸਰਕਲ ਮਿਲਦਾ, ਉਹ ਫਰੈਂਡ ਸਰਕਲ ਬਹੁਤ ਹੀ ਅੱਛਾ ਮਿਲਦਾ ਅਤੇ ਅਤੇ ਉਹਨਾਂ ਨਾਲ ਸਾਰੀ ਉਮਰ ਤੱਕ ਰਹਿੰਦਾ।
ਕਿਸ ਤਰ੍ਹਾਂ ਦੀ ਪੜ੍ਹਾਈ ਜਿਹੜੀ ਕਰਦੇ ਤੁਸੀਂ ਜਿਹੜੇ ਇਸ ਤਰ੍ਹਾਂ ਪੋਜੀਸ਼ਨ 'ਤੇ ਪਹੁੰਚੇ ਹੋ?
ਸਰ ਜੀ, ਜੋ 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 ਸਾਡੇ ਟੀਚਰ ਸਾਨੂੰ ਜਿਵੇਂ ਜਿਵੇਂ ਗਾਈਡ ਕਰਦੇ ਸੀ, ਅਸੀਂ ਉਹਨਾਂ ਦੀ ਗੱਲ ਉਵੇਂ ਉਵੇਂ ਹੀ ਫੋਲੋ ਕਰਦੇ ਸੀ ਅਤੇ ਉਹਦਾ ਹੀ ਰਿਜ਼ਲਟ ਹੈ ਕਿ ਮੈਨੂੰ ਟਵੈਲਥ ਦੇ ਵਿੱਚ ਟੋਪ ਕਰਨ ਦਾ ਮਿਲਿਆ।
ਮੈਸੇਜ ਕੀ ਹੈ?
ਮੇਰਾ ਮੈਸੇਜ ਇਹੀ ਹੈ ਕਿ ਡੀਮੋਟੀਵੇਟ ਕਦੇ ਨਾ ਹੋਵੋ, ਹੈ ਨਾ, ਵੀ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਚੱਲਦੇ ਰਹਿੰਦੇ ਨੇ ਅਤੇ ਉਹਨਾਂ ਨਾਲ ਬਹੁਤ ਜ਼ਿਆਦਾ ਖੁਸ਼ ਵੀ ਨਾ ਹੋਵੋ, ਬਹੁ ਬਹੁਤ ਜ਼ਿਆਦਾ ਉਦਾਸ ਵੀ ਨਾ ਹੋਵੋ, ਬਸ ਲਾਈਫ ਹੈ।
ਸਰ, ਮੇਰਾ ਨਾਮ ਹਰਜੋਤ ਸਿੰਘ ਹੈ ਅਤੇ ਮੈਂ ਹੈਲਿਕਸ ਆਕਸਫੋਰਡ ਸਮਾਰਟ ਸਕੂਲ ਦੇ ਵਿੱਚੋਂ ਆਪਣੀ ਇਲੈਵਨ ਟਵੈਲਥ ਕੀਤੀ ਹੈ ਮੈਡੀਕਲ ਸਟਰੀਮ ਦੇ ਵਿੱਚ, ਅਤੇ ਫਿਰ ਉਸ ਤੋਂ ਬਾਅਦ 'ਚ ਇੱਥੇ ਨੀਟ ਦੇ ਪੇਪਰ ਦੇਣ ਤੋਂ ਬਾਅਦ ਫਿਰ ਮੈਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ M B B S course ਦੇ ਵਿੱਚ ਐਡਮਿਸ਼ਨ ਮਿਲੀ ਹੈ। ਹੁਣ ਉੱਥੇ ਮੈਂ ਆਪਣਾ ਸੈਕਿੰਡ ਈਅਰ ਕਰ ਰਿਹਾ ਅਤੇ ਇਹ ਸਭ ਦੇ ਵਿੱਚ ਮੇਰੇ ਟੀਚਰਸ ਦਾ ਬਹੁਤ ਵੱਡਾ ਸਹਿਯੋਗ ਸੀ, ਕਿਉਂਕਿ ਉਹਨਾਂ ਸਭ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਇੱਥੋਂ ਤੱਕ ਪਹੁੰਚਣ ਦੇ ਵਿੱਚ, ਪੜ੍ਹਾਈ ਤੋਂ ਲੈ ਕੇ ਅਤੇ ਉਸ ਤੋਂ ਇਲਾਵਾ ਹੋਰ ਕਾਫੀ ਚੀਜ਼ਾਂ ਦੇ ਵਿੱਚ ਮਦਦ ਕੀਤੀ ਹੈ ਕਿ ਕਿਵੇਂ ਪੇਪਰ ਨੂੰ ਅਟੈਂਪਟ ਕਰਨਾ ਹੈ, ਕਿਵੇਂ ਪੇਪਰ ਦੇ ਵਿੱਚ ਸਹੀ ਕਰਨਾ ਸਭ ਕੁਛ। ਤਾਂ ਪੜ੍ਹਾਈ ਤੋਂ ਇਲਾਵਾ ਵੀ, ਪੜ੍ਹਾਈ ਦੇ ਵਿੱਚ ਤਾਂ ਉਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ ਐਂਡ ਉਸ ਤੋਂ ਇਲਾਵਾ ਹਰ ਇੱਕ ਚੀਜ਼ ਦੇ ਵਿੱਚ ਮੈਨੂੰ ਉਹਨਾਂ ਨੇ ਗਾਈਡ ਕਾਫੀ ਅੱਛਾ ਕੀਤਾ।
ਕੀ ਮੈਸੇਜ ਹੈਗੇ ਹੋਰ ਬੱਚਿਆਂ ਨੂੰ?
ਸਰ, ਮੈਸੇਜ ਮੇਰਾ ਸਟੂਡੈਂਟਸ ਨੂੰ ਇਹੀ ਹੋਏਗਾ ਕਿ ਟੀਚਰਸ ਦੀ ਹਮੇਸ਼ਾ ਲਾਈਕ ਉਹਨਾਂ ਨੂੰ ਰਿਸਪੈਕਟ ਕਰਨੀ ਹੈ ਐਂਡ ਟੀਚਰਸ ਦੇ ਗਾਈਡੈਂਸ ਦੇ ਅੰਡਰ ਚੱਲੋਗੇ ਤਾਂ ਕਾਫੀ ਅੱਛਾ ਹੋਏਗਾ। ਲਾਈਕ ਖੁਦ ਦੇ ਓਪੀਨੀਅਨਸ ਐਂਡ ਖੁਦ ਦੇ ਫੈਕਟਸ ਲੈ ਕੇ ਵੀ ਚੱਲਣਾ, ਬਟ ਟੀਚਰਸ the and ਆਪਣੇ ਪੇਰੈਂਟਸ ਦੀ ਹਮੇਸ਼ਾ ਲਾਈਕ ਰਿਸਪੈਕਟ ਕਰਨੀ ਚਾਹੀਦੀ। Management, school management was like ਬਹੁਤ ਅੱਛੀ ਸੀ। ਉਹਨਾਂ ਨੇ ਲਾਈਕ ਜਿਸ ਹਿਸਾਬ ਦੇ ਐਗਜ਼ਾਮ ਪੈਟਰਨ ਹੁੰਦੇ ਸੀ, ਲਾਈਕ ਉਹ ਕਾਫੀ ਹੈਲਪ ਕਰਦੇ ਹੈ ਐਂਡ ਉਹਨਾਂ ਨੇ ਜਿਵੇਂ ਸਾਡੇ ਲਈ ਅੱਜ ਇੱਥੇ ਸੈਰਮਨੀ ਰੱਖੀ ਤਾਂ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
Name is Lavya Singla and I'm from Patiala, Punjab, and I've studied in the Helix Oxford Smart School till twelfth, and now I'm an M B B S first year student in Subharti Medical College, Meerut, and I'm feeling very glad to be honored like this. And uh, it's all about the success or the sleepless nights that I've spent, my hard work, my dedication and all. Yeah, I'm very proud of it, as well as my family and my parents. All credit goes to them as well as me, my hard work. Thank you.
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸ਼ੁਭਨੀਤ ਹੈ। ਮੈਂ ਪਾਤੜਾਂ ਤੋਂ ਹੀ ਪੜ੍ਹੀ ਹਾਂ ਹੈਲਿਕਸ ਵਿੱਚੋਂ ਅਤੇ ਹੁਣ ਮੇਰੀ ਐਡਮਿਸ਼ਨ ਆਦੇਸ਼ ਮੈਡੀਕਲ ਕਾਲਜ ਵਿੱਚ ਹੋਈ ਹੈ ਐਮ ਬੀ ਬੀ ਐਸ course ਵਿੱਚ। ਤਾਂ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਸਕੂਲ ਵਾਲਿਆਂ ਨੇ ਸਾਨੂੰ ਬੁਲਾ ਕੇ ਸਾਨੂੰ ਸਨਮਾਨਿਤ ਕੀਤਾ ਅਤੇ ਇਹ ਇਹਨਾਂ ਨੂੰ ਹੀ ਧੰਨਵਾਦ ਕਰਨਾ ਚਾਹੂੰਗੀ ਕਿਉਂਕਿ ਜਦੋਂ ਦੀ ਮੈਂ ਸਕੂਲ 'ਚ ਪੜ੍ਹਨਾ ਸ਼ੁਰੂ ਕੀਤਾ, ਉਦੋਂ ਤੋਂ ਹੀ ਇਹਨਾਂ ਨੇ ਕਾਫੀ ਵਧੀਆ ਸਾਡੀ ਤਿਆਰੀ ਕਰਵਾਈ ਹੈ ਅਤੇ ਸਾਡੇ 'ਚ ਕੋਨਫੀਡੈਂਸ ਬਿਲਡ ਕੀਤਾ ਅਤੇ ਅੱਜ ਵੀ ਜਿਹੜਾ ਇਹਨਾਂ ਨੇ ਸਾਨੂੰ ਸਨਮਾਨਿਤ ਕੀਤਾ, ਉਹ ਵੀ ਇਹਨਾਂ ਦੀ ਹੀ ਦੇਣ ਹੈ ਕਿਉਂਕਿ ਇਹਨਾਂ ਨੇ ਹੀ ਸਾਡੀ ਸਹਾਇਤਾ ਕੀਤੀ ਸ਼ੁਰੂ। ਜਿਵੇਂ ਕਿ ਸਾਡੇ ਸਕੂਲ ਵਾਲਿਆਂ ਨੇ ਸਾਨੂੰ ਹਮੇਸ਼ਾ ਤੋਂ ਹੀ ਹਰ ਕਿਸੇ ਦੀ ਸੇਵਾ ਕਰਨੀ ਸਿਖਾਈ ਹੈ, ਤਾਂ ਉਸੇ ਉਸੇ ਇੱਛਾ ਨਾਲ ਮੈਂਨੇ ਫਿਰ ਅੱਗੇ ਆਪਣਾ ਕਰੀਅਰ ਐਮ ਬੀ ਬੀ ਐਸ ਨੂੰ ਚੁਣਿਆ।
ਹਾਂ, ਮੇਰਾ ਨਾਮ ਖੁਸ਼ਵੀਰ ਕੌਰ ਹੈ। ਮੈਂ ਕਰੰਟਲੀ ਆਪਣੀ ਬੀਟੈਕ ਕਰਦੀ ਪਈ ਹਾਂ chemical engineering N I T Jalandhar 'ਚੋਂ, ਅਤੇ ਅੱਜ ਸਕੂਲ ਵਾਲਿਆਂ ਨੇ ਸਾਨੂੰ ਸਕੂਲੇ ਬੁਲਾਇਆ ਅਤੇ ਸਾਨੂੰ ਸਨਮਾਨਿਤ ਕੀਤਾ ਇੱਥੇ। ਮੈਂ ਆਪਣੇ ਤਹਿ ਦਿਲੋਂ ਆਪਣੇ ਸਕੂਲ ਦੇ ਸਟਾਫ ਦਾ, ਪ੍ਰਿੰਸੀਪਲ ਮੈਮ ਦਾ, ਆਪਣੇ ਪੇਰੈਂਟਸ ਦਾ, ਸਭ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਸਾਨੂੰ ਲਾਈਕ ਮੈਂ ਨਰਸਰੀ ਕਲਾਸ ਤੋਂ ਇਸੇ ਸਕੂਲ 'ਚ ਪੜ੍ਹ ਰਹੀ ਹਾਂ ਅਤੇ ਉਹਨਾਂ ਨੇ ਸ਼ੁਰੂ ਤੋਂ ਇੱਕ ਫਾਊਂਡੇਸ਼ਨ ਬਿਲਡ ਕੀਤੀ ਹੈ ਸਾਡੇ ਲਈ, ਜਿਹਦੇ ਨਾਲ ਅੱਗੇ ਜਾ ਕੇ ਮੇਰਾ ਕੋਨਫੀਡੈਂਸ ਬਿਲਡਅਪ ਹੋਇਆ, ਮੇਰੇ ਕੰਸੈਪਟਸ ਕਲੀਅਰ ਹੋਏ, ਫਾਊਂਡੇਸ਼ਨ ਬਣੀ ਅਤੇ ਅੱਗੇ ਮੈਂ ਆਪਣਾ ਕਰੀਅਰ ਦੇ ਵਿੱਚ ਅੱਛਾ ਕਰ ਪਾਊਂਗੀ। Thank you.
ਮੇਰਾ ਨਾਮ ਸ੍ਰਿਸ਼ਟੀ ਹੈ ਅਤੇ ਮੈਂ ਲਾਅ ਪਰਸਿਊ ਕਰ ਰਹੀ ਹਾਂ ਫਰੋਮ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਮੈਂ ਇੱਥੇ ਸਕੂਲ ਦੇ ਵਿੱਚ ਨਰਸਰੀ ਤੋਂ ਪੜ੍ਹ ਰਹੀ ਹਾਂ ਐਂਡ ਇੱਥੇ ਦਾ ਸਟਾਫ, ਇੱਥੇ ਪ੍ਰਿੰਸੀਪਲ ਮੈਮ, ਡਾਇਰੈਕਟਰ ਮੈਮ, ਸਭ ਸਭ ਨੇ ਸਾਡੀ ਬਹੁਤ ਜ਼ਿਆਦਾ ਸਹਾਇਤਾ ਕੀਤੀ ਹੈ ਐਂਡ ਸਾਨੂੰ ਸਾਡੇ ਵਿੱਚ ਕੋਨਫੀਡੈਂਸ ਬਿਲਡ ਕਰਨ ਦੀ ਸਾਡੇ ਵਿੱਚ ਬਹੁਤ ਹੈਲਪ ਕੀਤੀ ਹੈ। ਐਂਡ ਬਚਪਨ ਤੋਂ ਹੀ ਸਾਡੇ ਸਾਰੇ ਕੰਸੈਪਟਸ ਹੈ ਬਹੁਤ ਅੱਛੀ ਤਰ੍ਹਾਂ ਕਲੀਅਰ ਕੀਤੇ। ਜਿੰਨੇ ਵੀ ਸਾਡੇ ਡਾਊਟਸ ਹੁੰਦੇ ਸੀ, ਮੈਮ ਬਾਰ-ਬਾਰ ਸਾਨੂੰ ਪੁੱਛਦੇ ਸੀ, ਬਾਰ-ਬਾਰ ਸਾਨੂੰ ਕਲੀਅਰ ਕਰਦੇ ਸੀ। ਐਂਡ ਹੁਣ ਇਸ ਟਾਈਮ ਮੈਂ ਜਿਸ ਵੀ ਮੁਕਾਮ 'ਤੇ ਹਾਂ, ਉਹ ਸਿਰਫ ਸਾਡੇ ਇਸ ਸਕੂਲ ਦੇ ਕਰਕੇ ਹੈ, ਪ੍ਰਿੰਸੀਪਲ ਮੈਮ ਦੇ ਕਰਕੇ ਹੈ, ਜਿੰਨਾ ਵੀ ਸਾਡਾ ਸਟਾਫ ਹੈ, ਮੈਨੇਜਮੈਂਟ ਹੈ, ਸਿਰਫ ਉਹਨਾਂ ਕਰਕੇ। ਐਂਡ ਮੈਂ ਉਹਨਾਂ ਦੇ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ।
Sir, I'm the law student at Rajiv Gandhi National University of Law, Punjab, and I have been honored today in my school, the laying foundation for my intellect thinking and for developing my motor skills plus development in my school, which led me to compete at such a national and international level. Even I am very thankful to my principal mama and my faculty of the school itself that made me to compete at the national level and also uh, at the uh, university level, I am the best topper. I am very thankful to my school for the same.
Thank you very much. ਮੇਰੀ ਦੋਵੇਂ ਬੇਟੀਆਂ ਇੱਥੋਂ ਹੀ ਪੜ੍ਹ ਕੇ ਗਈਆਂ ਨੇ ਔਰ ਮੈਂ ਇਹ ਗੱਲ ਜ਼ਰੂਰ ਕਹੂੰਗੀ ਕਿ ਨੇੜੇ ਤੇੜੇ ਦੇ ਕਿਸੇ ਵੀ ਏਰੀਆ 'ਚ ਐਵੇਂ ਦਾ ਸਕੂਲ ਨਹੀਂ ਮਿਲਣਾ। They provided the quality of education to my all the my both daughters and all the other students. So this is the institute that is milestone in the whole arena, and uh, I really appreciate uh, Missus Amarjot Kaur and uh, her all staff, as they provided the good education to all the students and uh, as they are uh, making them the uh, in responsible member of this society, to make the society better and to make it uh, like to live healthily there. So thank you.